ਭਾਜੀ, ਭਾਜੀ, ਕੀ ਮਜਬੂਰੀ ਪੈ ਗਈ ਜਿੱਥੇ ਚਾਦਰ ਪਾਈ?
ਕੁਛ ਨਹੀਂ।
ਮੋਟਰਸਾਈਕਲ ਕਹਿੰਦੇ ਮਿਆਣੀ ਵਾਲ ਦੀ ਪਾਲੇ ਆ, ਪਰ ਆਹ ਦੇਖੋ ਕੀ ਹੋ ਗਿਆ, ਉਹ ਉਹਦੇ ਖੜੇ। ਅਨਐਕਸਪੈਕਟਡ ਚੀਜ਼ਾਂ ਹੁੰਦੀਆਂ ਆ ਦਰਿਆ ਤੇ ਭਾਵੇਂ ਸਰ ਤੇ ਦੇਖ ਸਕਦੇ ਹੋ। ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ।
ਐਵੇਂ ਨਿਕਲ ਜੂਗੀ ਯਾਰ।
Welcome back guys to channel. ਅੱਜ ਯਾਰ ਹੁਣੀ ਚੱਲੇ ਆ ਯਾਤਰਾ ਡੇਰਾ ਬਾਬਾ ਨਾਨਕ ਦੀ, ਤੇ ਨਾਲ ਨੇ ਕੋਈ ਸੱਜਣ ਮਿੱਤਰ ਪਿੰਡ ਤੋਂ, ਤੇ ਤਿਆਰੀ ਖਿੱਚ ਦਿੱਤੀ ਹੋਈ ਆ, ਝੰਡੇ ਲੱਦੇ ਹੋਏ ਆ। ਜਾਣ ਦੇ ਮਿੱਤਰਾ, ਜਾਣ ਦੇ। ਉਹ ਦੇ ਉਹ ਵੀ ਚੱਲ ਗਿਆ ਹੋਇਆ ਅੱਗੇ, ਤੇ ਟਰਾਲੀਆਂ ਵੀ ਆ ਵੀ ਰਹੀਆਂ ਤੇ ਕਾਫੀ ਜਾ ਰਹੀਆਂ ਆ, ਤੇ ਯਾਰ ਹੁਣੀ ਅੱਜ ਜਾ ਰਿਹਾ। ਅੱਜ ਤਰੀਕ ਆ 4 ਮਾਰਚ, ਤੇ ਆਪਾਂ ਸ਼ਾਮਾਂ ਤੱਕ ਕਮੇਟੀ ਪਹੁੰਚ ਜਾਣਾ ਆ, ਸਵੇਰੇ ਆਪਣੀ ਵਾਪਸੀ ਆ। ਭਰਾਵਾ ਛੋੜ ਨਹੀਂ।
ਭਾਈ ਨਹੀਂ ਯਾਰ।
ਝੰਡਾ ਲੱਥ ਗਿਆ ਜੀ ਗਾਈਜ਼, ਤੇ ਸਟੈਪਲਰ ਲਗਾ ਰਹੇ ਆ ਹੁਣ। ਸੈੱਟ ਆ ਹੁਣ? ਹੁਣ ਤਾਂ ਨਹੀਂ ਨਿਕਲੂਗਾ? ਲੱਗੀ ਨਹੀਂ ਭਰਾਵਾ।
ਵੀਰ ਤੇ ਹੀ ਆ ਹੁਣ ਸਾਰਾ ਕੁਝ।
ਹਾਂ, ਉੱਤੇ ਜੇ ਕਰਕੇ ਲਾ ਦੇ ਯਾਰ।
ਲਾ ਦੇ ਯਾਰ।
ਐਵੇਂ ਨਿਕਲ ਜੂਗੀ ਯਾਰ।
ਨਹੀਂ ਨਿਕਲਦੀ ਯਾਰ, ਮੁੰਡੇ ਲਾਈ ਘੈਂਟ ਜਿਹੇ ਤਰੀਕੇ ਨਾਲ। ਲੈ ਵੀ ਮਿੱਤਰਾ, ਝੰਡੇ ਲਾ ਕੇ ਤਿਆਰੀਆਂ ਖਿੱਚਦੀਆਂ ਹੋਈਆਂ ਆ ਤੇ ਪਾ ਤੇ ਰਾਤ ਦੇ ਮੋਟਰਸਾਈਕਲ ਗੋਪੀ ਭਾਈ ਮੋਟਰਸਾਈਕਲ ਚਲਾ ਰਹੇ ਆ। ਬੜੇ ਯਾਰ ਉਹਨਾਂ ਦੀ ਬਹਾਨੇ ਵੀ ਆਉਣੀ ਆ ਅੱਗੇ ਜਾ ਕੇ। ਮੋਟਰਸਾਈਕਲ ਕਹਿੰਦੇ ਮਿਆਣੀ ਵਾਲ ਦੀ ਪਾਲੇ ਆ, ਪਰ ਆਹ ਦੇਖੋ ਕੀ ਹੋ ਗਿਆ, ਉਹ ਉਹਦੇ ਖੜੇ। ਇਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਰਹਿੰਦੀਆਂ ਆ। ਉਹ ਭੈਣ ਦੀ ਆ, ਮੈਂ ਵੀ ਡਿੱਗ ਗਿਆ। ਸੋ ਗਾਇਜ਼, ਇਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਰਹਿੰਦੀਆਂ ਆ। ਇੱਧਰ ਵੀ ਵੀਡੀਓ ਬਣ ਰਹੀਆਂ ਆ। ਕਿੱਥੋਂ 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 ਹੋ ਕੇ ਜਾਣਾ ਪੈ ਰਿਹਾ ਸਾਨੂੰ, ਦੇਖ ਸਕਦੇ ਹੋ ਤੁਸੀਂ। ਲੈ ਵੀ ਮਿੱਤਰਾ, ਨਿਕਲ ਗਏ। ਚੱਲ ਵੇ, ਜਾਣ ਦੇ। ਲਓ ਵੀ ਮਿੱਤਰੋ, ਮੋਟਰਸਾਈਕਲ ਤਾਂ ਆਪਣਾ ਨਿਕਲ ਗਿਆ ਤੇ ਰਾਸਤਾ ਤੁਸੀਂ ਦੇਖ ਸਕਦੇ ਹੋ ਕਿੱਥੋਂ ਕਿੱਥੋਂ ਜਾ ਰਹੇ ਆ। ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਡਿੱਗਣ ਲੱਗੇ ਹੀ। ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਆ। ਇਹ ਵਲੋਗ। ਚਲੋ ਚਲੋ, ਕੱਲੇ ਕੱਲੇ ਚਲੋ, ਕੱਲੇ ਕੱਲੇ। ਉਹ ਨਿਕਲ ਜੂੰਗਾ। ਕੀ ਹੋ ਗਿਆ ਇਹਨਾਂ ਨੇ?
ਉਹ ਇੱਧਰ ਦੀ ਪਾ ਦੇ, ਘੈਂਟ ਨਾ ਮਾਰ ਦੇ।
ਓਹ, ਇਹ ਤਾਂ ਹੱਦ ਹੀ ਹੋ ਗਈ। ਧਿਆਨ ਨਾਲ। ਉਹ ਰਾਸਤਾ ਇਹੀ ਹੁੰਦਾ, ਹੋਰ ਨਹੀਂ ਕੋਈ ਰਾਸਤਾ।
ਅੱਗੇ ਮੁੜ ਚੱਲਦੇ ਨੇ ਟਾਇਰ ਨਾ।
ਵਾਹ ਵਾਹ, ਰਾਸਤਾ ਹੁੰਦਾ ਹੀ ਕਹਿੰਦੇ ਇਹ ਆ। ਹੁਣ ਦੇਖੋ, ਚੱਲ ਫੇ ਗੋਪੀ, ਜਾਣ ਦੇ, ਧਿਆਨ ਨਾਲ, ਹੌਲੀ ਹੌਲੀ, ਪਿਆਰ ਨਾਲ ਜਾਣਾ ਜੀ, ਪਿਆਰ ਨਾਲ। ਉੱਤੋਂ ਦੀ, ਉੱਤੋਂ ਦੀ ਕੱਢੋ, ਉੱਤੋਂ ਦੀ ਪੂਰਾ ਨਾਲ ਨਾਲ। ਹਾਂ, ਆਰਾਮ ਨਾਲ। ਸ਼ਾਬਾਸ਼। ਵਿੱਚ ਵਿੱਚ ਸਹੀ ਆ, ਵਿੱਚ ਵਿੱਚ ਜ਼ਿਆਦਾ ਹੀ ਖਰਾਬ ਆ ਕੁਛ। ਹਾਂ ਮਿੱਤਰਾ, ਫੇਰ ਹੁਣ ਉੱਥੇ ਉਤਰਨਾ ਪੈ ਰਿਹਾ ਆ।
ਮਾਮਾ ਰੁਕ ਜਾ।
ਲੈ ਵੀ ਮਿੱਤਰੋ, ਤੇ ਇੱਥੋਂ 1.5 ਕਿਲੋਮੀਟਰ ਕਹਿੰਦੇ ਪੱਤਣ ਰਹਿ ਗਿਆ ਤੇ ਪੱਤਣ ਪਹੁੰਚਦੇ ਆ ਪਹਿਲਾਂ ਤੇ ਅੱਗੇ ਦਾ ਸਫ਼ਰ ਕਰਦੇ ਸ਼ੁਰੂ। ਤੇ ਚਿੱਕੜ ਵਿੱਚੋਂ ਨਿਕਲਦੇ ਨਿਕਲਦੇ ਆਪਾਂ ਹੁਣ ਆਹੀ ਰਾਸਤੇ ਜਾ ਰਹੇ। ਅਜੇ ਤੱਕ ਰਾਸਤਾ ਕਿੰਨਾ ਕੁ ਰਹਿ ਗਿਆ? ਘੱਟੋ ਘੱਟ ਕਿਲੋਮੀਟਰ ਰਹਿ ਗਿਆ, ਕਿਲੋਮੀਟਰ ਦਾ ਇਹ ਰਾਸਤਾ ਰਹਿ ਗਿਆ ਆ। ਤੇ ਬਾਕੀ ਰਾਸਤਾ ਬਾਕੀ ਕਾਫੀ ਖਰਾਬ ਆ। ਖਰਾਬ ਵੈਸੇ ਨਹੀਂ ਖਰਾਬ ਹੈਗਾ, ਸਹੀ ਸੀਗਾ, ਮੀਂਹ ਕਰਕੇ ਥੋੜਾ ਜਿਹੜਾ ਆ ਉਹ ਮਾਹੌਲ ਜਿਹੜਾ ਥੋੜਾ ਇਦਾਂ ਦਾ ਹੋ ਗਿਆ ਆ। ਬਾਕੀ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਵੀ। ਬੰਦੇ ਪਿੱਛੇ ਵੀ ਰਹਿ ਗਏ ਆ, ਆਏ ਨਹੀਂ, ਦਿਖ ਨਹੀਂ ਰਹੇ ਤਾਂ ਕਿੱਥੇ ਰਹਿ ਗਏ ਆ। ਓਏ, ਉਹ ਕਨਫਿਊਜ਼ ਹੋ ਗਏ ਕਿੱਧਰ ਨਿਕਲਣਾ ਆ, ਰਾਹ ਹੀ ਭੁੱਲ ਗਏ ਆ। ਉਹ ਰਾਹ ਭੁੱਲ ਗਏ। ਇੱਧਰ
ਚਿੱਕੜ ਬਹੁਤ ਖਰਾਬ ਹੈ।
ਇਹ ਕਹਿੰਦੇ ਇੱਧਰ ਦੀ ਚਲੋ, ਉਧਰ ਪੱਕਾ ਰੋਡ ਵੀ ਸੀਗਾ, ਪਰ ਇੱਧਰ ਦੀ ਪਤਾ ਨਹੀਂ ਕਿਉਂ ਪਾ ਰਹੇ ਸ਼ਾਰਟਕਟ ਇੱਥੋਂ। ਇੱਥੋਂ ਸ਼ਾਇਦ ਸ਼ਾਰਟਕਟ ਆ ਮੇ ਵੀ, ਤਾਂ ਕਰਕੇ। ਤੇ ਅਨਐਕਸਪੈਕਟਡ ਚੀਜ਼ਾਂ ਹੁੰਦੀਆਂ ਆ ਦਰਿਆ ਤੇ ਭਾਵੇਂ ਸਰ ਤੁਸੀਂ ਦੇਖ ਸਕਦੇ ਹੋ ਇੰਨਾ ਕੁ ਕੂੜਾ, ਵਾਹ, ਗੰਦ। ਓਏ ਹੋਏ ਹੋਏ ਮਾਮਾ, ਬੜਾ ਘੈਂਟ ਇੱਥੇ ਮਾਹੌਲ ਬਣਿਆ ਹੋਇਆ।
ਲਓ ਜੀ, ਸੰਗਤਾਂ ਲੈ ਕੇ ਪਹੁੰਚ ਗਏ ਆ। ਬਾਕੀ ਤੁਹਾਨੂੰ ਭੁੱਲਾ ਹੁਣੀ
ਹਾਂ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਸਾਡੇ ਭਾਜੀ ਮੇਨ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਜਵਾਨਾਂ ਵੱਲੋਂ।
ਇੱਧਰ ਇੱਧਰ ਹੋ ਕੇ ਬੁਲਾਉਣਾ। ਹਾਂਜੀ, ਹਾਂ, ਹੁਣ ਬੋਲੋ।
ਚੋਲਾ ਸਾਹਿਬ ਦੇ ਦਰਸ਼ਨ ਕਰਨ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਜਵਾਨ ਜਾ ਰਹੇ ਆ ਪਿੰਡ ਤੋਂ। ਹੁਣ ਅਸੀਂ ਪੁਲ ਤੇ ਪਹੁੰਚ ਗਏ ਆ। ਦਿਖਾਇਓ ਮਾੜਾ।
ਪਿੰਡ ਧੂਤ ਕਲਾਂ ਦੇ ਨੌਜਵਾਨ, ਸੂਝਵਾਨ, ਪੜ੍ਹੇ ਲਿਖੇ।
ਉਹ ਦਿਖਾਓ ਇੱਕ ਵਿਊ ਜਿਹੜਾ ਕੁਦਰਤ ਵੱਲੋਂ ਬਣਦਾ।
ਓਏ ਹੋਏ ਹੋਏ।
3 ਦਿਨ ਪਹਿਲਾਂ ਤਾਂ ਇੱਥੇ ਬੇੜਿਆਂ 'ਚ ਜਾਂਦੇ ਸੀ ਬਹਿ ਕੇ ਸਾਰੇ ਜਾਣੇ।
ਅੱਜ ਯਾਰ ਇਹ ਪੁਲ ਤੋਂ।
ਹਾਂਜੀ।
ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ। ਯਾਰ ਡਰ ਵੀ ਲੱਗਦਾ ਇੱਥੋਂ, ਐ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਓਏ, ਕਿੱਦਾਂ ਆ ਗਿਆ? ਓਹੋ। ਇੱਧਰ ਵੀਡੀਓ ਫੋਟੋਆਂ ਨਹੀਂ ਮੁੱਕ ਰਹੀਆਂ ਲੋਕਾਂ ਦੀਆਂ। ਕਹਿੰਦੇ ਪਿੰਡ ਵਾਲੇ ਕਹਿੰਦੇ ਫੋਟੋ ਖਿਚਾ ਕੇ ਜਾਣਾ। ਮੁੰਡੇ ਦੀ ਵੀਡੀਓ ਬਣਾਉਂਦੇ, ਸਾਰੀਆਂ ਦੀ ਬਣਾ ਦਿੰਦੇ ਆ, ਆਪਣੀ ਵੀ ਬਣਾਉਣੀ ਅਜੇ। ਲੋ ਮਿੱਤਰੋ, ਫੋਟੋ ਸ਼ੂਟ ਡਨ ਕਰਕੇ ਮੁੰਡੇ ਕਹਿੰਦੇ ਤਿਆਰ ਸ਼ਿਆਰ ਹੋ ਗਏ ਤੇ ਨਿਕਲ ਗਏ ਆ। ਓਏ ਹੋਏ ਹੋਏ। ਤੇ ਯਾਰ ਹੁਣੀ ਵੀ ਪਿੱਛੇ ਜਾ ਰਹੇ ਆ, ਜੈਕਟ ਪਾਉਣੀ ਹੈ, ਜੈਕਟ ਲਾਈ ਸੀ ਤੇ ਫੋਟੋ ਫਾਟਾ ਖਿੱਚ ਲਈਆਂ ਆ ਤੇ ਬੜੀਆ ਘੈਂਟ ਫੋਟੋ ਸ਼ੂਟ ਹੋਇਆ ਆ। ਕਿ ਇੱਧਰ ਸਨਸੈਟ ਵੀ ਹੋ ਰਿਹਾ ਆ ਮਿੱਤਰੋ, ਤੇ ਵਾਹ, ਆਪਣੇ ਬੰਦੇ ਥੋੜੇ ਪਿੱਛੇ ਵੀ ਆ ਰਹੇ ਆ ਤੇ ਸਨਸੈਟ ਦਾ ਜਿਹੜਾ ਵਿਊ ਆ ਬਾਕੀ ਘੈਂਟ ਆ। ਓਏ ਹੋਏ ਹੋਏ ਓਏ ਹੋਏ ਹੋਏ ਮਿੱਤਰੋ, ਠੰਡ ਬਹੁਤ ਲੱਗ ਰਹੀ ਹੈ। ਇਹ ਗੱਲ ਆ, ਹਵਾ ਠੰਡੀ ਠੰਡੀ ਵਗ ਰਹੀ ਆ ਤੇ ਠੰਡ ਬਹੁਤ ਲੱਗ ਰਹੀ ਆ ਤੇ ਬਹੁਤ ਜ਼ਿਆਦਾ ਹਿੱਲ ਰਿਹਾ, ਡਰ ਬਹੁਤ ਲੱਗਦਾ ਇਸ ਟਾਈਮ ਤੇ। ਆਹ ਫੋਨ ਗਿਆ ਜੇ ਡਿੱਗ ਗਿਆ ਹੱਥੋਂ। ਬਾਕੀ ਮਿਲਦੇ ਆ ਜਾ ਕੇ ਪੱਤਣ, ਪੱਤਣ ਪਹੁੰਚ ਕੇ ਤਾਂ ਫਿਰ ਤੋਂ ਕਰਦੇ ਆ ਸੰਪਰਕ। ਆ ਵੀ ਮੁੰਡਾ ਆਪਣੇ ਨਾਲ ਆ। ਓਏ ਹੋਏ। ਹਾਏ ਹਾਏ। ਲਓ ਵੀ ਮਿੱਤਰੋ, ਹਰਗੋਬਿੰਦਪੁਰ ਚੌਂਕ ਤੋਂ ਥੋੜਾ ਜਿਹਾ ਅੱਗੇ ਆ ਕੇ ਲੰਗਰ ਛਕਿਆ ਆਪਾਂ। ਲੰਗਰ ਛਕ ਕੇ ਤੇ ਯਾਰ ਹੁਣੀ ਜਾ ਰਿਹਾ ਹੁਣ ਅੱਗੇ। ਅੱਗੇ ਵਾਲਾ ਸਫ਼ਰ ਕੰਟੀਨਿਊ ਕੀਤਾ। ਸਾਰੇ ਜਾਣੇ ਯਾਰ ਬੇਲੀ ਜਿੰਨੇ ਵੀ ਆ ਰੈਡੀ ਆ ਤੇ ਹੁਣ ਦੇਖਣਾ ਉੱਥੇ ਜਾ ਕੇ ਰੂਮ ਦਾ ਬੰਦੋਬਸਤ ਹੁੰਦਾ ਜਾਂ ਨਹੀਂ ਹੁੰਦਾ। ਮਿੱਤਰੋ, ਹਰਗੋਬਿੰਦਪੁਰ ਚੌਂਕ ਤੋਂ ਅੱਗੇ ਥੋੜਾ ਆ ਕੇ ਲੰਗਰ ਛਕਿਆ ਸੀਗਾ ਆਪਾਂ ਤੇ ਟਾਈਮ ਹੋ ਗਿਆ 7 ਵਜੇ ਦੇ ਕਰੀਬ ਕਰੀਬ। ਹੁਣ ਟਾਈਮ ਟੂ ਟਾਈਮ ਪਹੁੰਚ ਜਾਈਏ ਤੇ ਐਨਕਾਂ ਤੇ ਰੁਮਾਲ ਬੰਨ੍ਹਦੇ ਹੋਏ ਕਿਉਂਕਿ ਠੰਡ ਬਹੁਤ ਆ। ਤੇ ਟਾਈਮ ਟੂ ਟਾਈਮ ਅੱਗੇ ਪਹੁੰਚ ਗਏ। ਅੱਗੇ ਰੂਮ ਦਾ ਵੀ ਦੇਖਣਾ ਕਿ ਰੂਮ ਕਿੱਥੇ ਮਿਲਦਾ, ਕਿੱਥੇ ਨਹੀਂ ਮਿਲਦਾ। ਕਿਉਂ ਵੀ ਗੋਪੀ ਵੀਰ, ਕਿੱਥੇ ਮਿਲੂ ਰੂਮ? ਮਿਲ ਜੂਗਾ। ਬਾਕੀ ਕਹਿੰਦੇ ਆ ਜੀ ਉੱਥੇ ਆਪਣੇ ਜਿਹੜੇ ਆ ਲੋਕ ਆ, ਉਹ ਘਰ ਰਹਿਣ ਨੂੰ ਦੇ ਦਿੰਦੇ ਆ, ਸੇਵਾ ਉਹ ਕਰਦੇ ਆ। ਤੇ ਵੇਖਦੇ ਹੁਣ ਜਾ ਕੇ ਅੱਗੇ, ਟਾਈਮ ਉਹ ਹੋ ਗਿਆ ਹੈ, ਦੇਖਦੇ ਕਿੰਨੇ ਟਾਈਮ ਤੇ ਪਹੁੰਚਦੇ। ਨਾਲ ਮਿੱਤਰੋ, ਆਪਾਂ ਪਹੁੰਚ ਗਏ ਕਰਤਾਰਪੁਰ ਜਿਹੜਾ ਲਾਂਘਾ ਆ ਤੇ ਜਿਹੜਾ ਪਾਕਿਸਤਾਨ ਦੇ ਵਿੱਚ ਆ ਸ਼੍ਰੀ ਕਰਤਾਰਪੁਰ ਸਾਹਿਬ। ਬਾਕੀ ਆਪਣੇ ਬੰਦੇ ਜਿਹੜੇ ਆ ਉਥਲ ਪੁਥਲ ਹੋ ਗਿਆ, ਕੋਈ ਅੱਗੇ ਕੋਈ ਪਿੱਛੇ। ਮੇਨ ਹਾਈਵੇ ਤੇ ਪਹੁੰਚ ਗਏ ਕਰਤਾਰਪੁਰ ਲਾਂਘੇ ਦੇ।
ਲੜਕਾ ਵੀ ਪੈਦਲ ਆਏ ਨੇ ਤੇ ਦੋ ਪੋਤਰਾ ਬਖਸ਼ਿਸ਼ ਕਰੋ ਤੇ ਫਿਰ ਪੈਦਲ ਹੀ ਆਉਣਗੇ ਤੇਰੇ ਚਰਨਾਂ 'ਚ। ਬਾਬਾ ਜੀ ਮਿਹਰ ਭਰੇ ਕਰੋ। ਗੁਰੂ ਪਾਤਸ਼ਾਹ ਜੀ ਪਤੀ ਦੇਵ ਦਸ਼ਾ ਖੜੇ ਹੋ ਕੇ ਕਰਦੇ ਆ, ਚਲੋ ਬਾਬੇ ਨੂੰ ਪ੍ਰਵਾਨ ਹੋ ਜਾਂਦੀ। ਜਦੋਂ ਕਿ ਬਹਿ ਕੇ ਮੱਥਾ ਟੇਕ ਕੇ ਨਾ ਰਸਤਾ ਰੁਕ ਜਾਂਦਾ, ਬਲੌਕ ਹੋ ਜਾਂਦਾ ਸਾਰੇ। ਇਸ ਕਰਕੇ ਖਲੋ ਕੇ ਨਮਸਕਾਰ ਕਰਦੇ ਹੋ, ਬਾਬੇ ਨੂੰ ਪ੍ਰਵਾਨ ਹੋ ਜਾਂਦੀ ਹੈ ਜੀ ਤੁਹਾਡੀ।
ਮੱਥਾ ਟੇਕ ਕੇ ਦਰਸ਼ਨ ਕਰਕੇ ਅੱਗੇ ਵਧਦੇ ਚਲੋ ਵਾਹਿਗੁਰੂ ਜੀ, ਵਧਦੇ ਚਲੋ।
ਅਰਦਾਸਾਂ ਇੱਥੇ ਹੋ ਰਹੀਆਂ ਨੇ, ਅਰਦਾਸਾਂ ਕੀਰਤਨ ਕਰਾ ਕੇ ਗੁਰੂ ਨਾਨਕ ਦੇ ਘਰ ਤੋਂ ਖੁਸ਼ੀਆਂ ਲੈ ਕੇ ਜਾਣਾ ਹੈ ਜੀ।
ਮੱਥਾ ਟੇਕ ਕੇ ਦਰਸ਼ਨ ਕਰਕੇ ਅੱਗੇ ਵਧਦੇ ਚਲੋ ਵਾਹਿਗੁਰੂ ਜੀ।
ਗੁਰੂ ਨਾਨਕ ਪਾਤਸ਼ਾਹ ਜੀ ਉਹ ਕਿਰਪਾ ਕਰੋ, ਜਾਂ ਪੁੱਤਰ ਦੇ ਨਾਲ ਬਖਸ਼ਿਸ਼ ਕਰੋ ਜਾਂ ਧੀ ਦੇ ਨਾਲ ਬਖਸ਼ਿਸ਼ ਕਰੋ। ਬਾਬਾ ਜੀ ਭੈਣ ਨੂੰ ਮਿਹਰ ਭਰਿਆ ਹੱਥ ਰੱਖਣਾ ਜੀ।
ਲਓ ਮਿੱਤਰੋ, ਹੁਣ ਯਾਰਾਂ ਉਹਨਾਂ ਦੇ ਘਰ ਵੱਲ ਨੂੰ ਚੱਲਦੇ ਪਾ ਦਿੱਤੇ ਹੋਏ ਆ ਤੇ ਰਾਤ ਫੋਨ ਵਗੈਰਾ ਲਵ ਹੋ ਗਏ ਸੀਗੇ ਤੇ ਹੁਣ ਵਲੌਗ ਸਟਾਰਟ ਕੀਤਾ ਹੈ। ਚਾਰਜ ਵਗੈਰਾ ਫੋਨ ਕਰਕੇ ਤੇ ਪੱਗ ਵਗੈਰਾ ਦੁਬਾਰਾ ਬੰਨੀ ਹੋਈ ਆ। ਤੇ ਯਾਰ ਹੁਣ ਮਿੱਤਰੋ, ਹਾਂਜੀ ਤੇ ਭਾਜੀ ਕਿੱਥੇ ਨੂੰ ਜਾਣਾ ਆ? ਭਾਜੀ ਹੁਣ ਆਪਾਂ ਕੋਰੀਡੋਰ ਨੂੰ ਜਾਣਾ ਸਿੱਧਾ, ਉੱਥੋਂ ਅਸੀਂ ਬਾਬਾ ਬਕਾਲਾ ਸਾਹਿਬ ਨੂੰ ਜਾਵਾਂਗੇ। ਓਕੇ ਕਾਲ ਗੋਲੀ ਗੋਲੀ ਸੀਗੇ। ਕਾਫੀ ਲੱਖ ਦਾ ਭਰਾਵਾ। ਲਓ ਵੀ ਫਾਈਨਲੀ ਮਿੱਤਰੋ ਪਹੁੰਚ ਗਏ ਆ ਪਾਕਿਸਤਾਨ ਤੇ ਇੰਡੀਆ ਦੀ ਸਰਹੱਦ ਤੇ।
ਚਲੋ।
ਇੰਡੀਆ ਪਾਕਿਸਤਾਨ ਦੀ ਜਿਹੜੀ ਮੇਨ ਐਮਬੈਸੀ ਆ ਉਹ ਇੱਧਰ ਆ, ਜਿਹੜੇ ਪਾਸਪੋਰਟ ਤੇ ਜਿਹੜਾ ਵੀਜ਼ਾ ਲੱਗ ਕੇ ਜਾਂਦਾ ਹੈ, ਸਟਿੱਕਰ ਵੀਜ਼ਾ, ਤੇ ਜਿਹੜਾ ਕੋਰੀਡੋਰ ਆ ਉਹ ਇਸ ਸਾਈਡ ਆ। ਤੇ ਬਾਕੀ ਆਪਣੇ ਦਰਸ਼ਨ ਹੋ ਗਏ ਆ। ਆਪਣਾ ਝੰਡਾ ਹੀ ਲੱਗਾ ਯਾਰ ਇੱਥੇ।
ਅਭੀ ਨਹੀਂ ਚੜੇਗਾ ਕੋਈ, ਸ਼ਾਮ ਕੋ ਚੜੇਗਾ।
ਕਿੱਧਰ ਲੱਗਾ ਆ? ਉਹ ਇਹ ਨਹੀਂ ਕਹਿੰਦਾ, ਉਹ ਉੱਪਰ ਤੇ ਕਹਿੰਦਾ ਆ।
ਨਹੀਂ, ਉਹ ਚਾੜਦੇ ਹੁੰਦੇ ਸ਼ਾਮਾਂ ਨੂੰ।
ਲੈ ਵੀ ਮਿੱਤਰਾ, ਘੱਟਾ ਘੱਟਾ ਬਹੁਤ ਕੀਤਾ ਪਿਆ ਆ। ਘੁੱਲੇ ਭਾਈ ਹੁਣਾਂ ਦੇ ਹਾਲ ਬਹੁਤ ਮਾੜੇ ਹੋ ਗਏ ਮੋਟਰਸਾਈਕਲ ਚਲਾ ਕੇ। ਤੇ ਰੋਡ ਖਸਤਾ ਹੀ ਆ ਹਾਲ, ਕਿਉਂਕਿ ਨਵਾਂ ਮਾਡਲ ਆ ਹਾਈਵੇ ਤਾਂ ਕਰਕੇ। ਤੇ ਬਾਕੀ ਜਿਹੜਾ ਅੱਜ ਦਾ ਵਲੋਗ ਆ, ਉਹ ਆਪਾਂ ਜਲਦੀ ਐਂਡ ਕਰ ਦੇਣਾ ਅੱਗੇ ਬਾਬਾ ਬਕਾਲਾ ਦੇ ਦਰਸ਼ਨ ਕਰਕੇ, ਕਿਉਂਕਿ ਬੈਟਰੀ ਨਹੀਂ ਆ ਸਾਡੇ ਫੋਨ ਦੀ ਚਾਰਜ। ਤੇ ਮਿੱਤਰ ਪਿਆਰੇ ਚਾਹ ਪੀਣ ਰੁਕੇ ਸੀ, ਨਾਲ ਪਰੌਂਠੇ। ਨਾਲ ਕਹਿੰਦਾ ਪੂਰੇ ਰਖਾ ਲਿਆ ਘੁੱਲੇ ਭਾਈ ਹੁਣਾਂ ਨੇ।
ਸਾਲੇ ਉਹ ਪਾਣੀ ਥੋੜਾ ਲੈ ਲਓ, ਬੋਤਲਾਂ ਏਦਾਂ।
ਉਹ ਤੇਰੀ ਭੈਣ ਨੂੰ। ਹਾਂਜੀ ਮਿੱਤਰੋ, ਮਹਿਤਾ ਚੌਂਕ ਟੱਪ ਕੇ ਆ ਗਏ ਆਂ ਤੇ ਇੱਥੋਂ 14 ਕਿਲੋਮੀਟਰ ਦਾ ਅੱਗੇ ਰਸਤਾ ਰਹਿ ਗਿਆ ਬਾਬਾ ਬਕਾਲਾ ਸਾਹਿਬ ਦਾ। ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਇਸ ਤੋਂ ਬਾਅਦ ਵਲੋਗ ਦੀ ਕਰ ਦਾਂਗੇ ਸਮਾਪਤੀ, ਕਿਉਂਕਿ ਫੋਨ ਦੀ ਬੈਟਰੀ ਚਾਰਜ ਨਹੀਂ ਆ ਤੇ ਸ਼ਾਮਾਂ ਤੱਕ ਆਪਾਂ ਘਰੇ ਪਹੁੰਚਾਂਗੇ, ਟਾਈਮ ਲੱਗ ਜਾਣਾ ਹੈ। ਸੋ ਫੋਨ ਦੀ ਬੈਟਰੀ ਚਾਰਜ ਰੱਖਣੀ ਪੈਣੀ ਹੈ ਤੇ ਵਲੋਗ ਨਾਲ ਜੁੜੇ ਰਹੋ ਤੇ ਦਿਖਾਉਂਦੇ ਤੁਹਾਨੂੰ ਦਰਸ਼ਨ ਕਰਾਉਂਦੇ ਬਾਬਾ ਬਕਾਲਾ ਸਾਹਿਬ ਦੇ। ਬਹੁਤ ਘਸੁਣੀ ਪੈ ਗਈ ਆ, ਟਾਇਰ ਦੀ ਹਵਾ ਘਟ ਗਈ ਆ। ਹਵਾ ਭਰਨੀ ਸੀ। ਭਾਜੀ, ਭਾਜੀ, ਕੀ ਮਜਬੂਰੀ ਪੈ ਗਈ ਜਿੱਥੇ ਚਾਦਰ ਪਾਈ?
ਕੁਛ ਨਹੀਂ ਭਾਜੀ, ਇਦਾਂ ਹੀ ਬਸ ਥੱਕ ਹੋ ਗਏ ਮੋਟਰਸਾਈਕਲ ਤੇ।
ਅੱਛਾ, ਅੱਛਾ।
ਬੰਦੇ ਪਿੱਛੇ ਰਹਿ ਗਏ ਸੀਗੇ।
ਓ ਹੋ ਹੋ।
ਫੇਰ ਆਪਾਂ
ਕੀ ਭਾਜੀ, ਕੀ ਹੈ ਮਜਬੂਰੀ ਕੀ ਹੋ ਗਈ?
ਮੈਂ ਕਿਹਾ ਭਾਜੀ ਹੁਣੀ ਮਤਲਬ ਕਿ ਬਹੁਤ ਥੱਕ ਗਏ ਸੀਗੇ, ਬਹੁਤ ਦੂਰੋਂ ਚੱਲ ਕੇ ਆਏ ਆ।
ਅੱਛਾ,
ਘੱਟਾ ਘੁੱਟਾ ਬਹੁਤ ਆ ਰੋਡ ਤੇ, ਇਸ ਲਈ।
ਹੁਣ ਸਹੀ ਆ ਤਬੀਅਤ?
ਓਕੇ ਰਿਪੋਰਟ ਆ, ਇੱਕ ਬੰਦਾ ਰਹਿ ਗਿਆ ਸਾਡਾ, ਹੁੰਦਾ ਮੋਟਰਸਾਈਕਲ ਤੇ ਆਪਾਂ।
ਬਾਕੀ ਹੁਣ ਪਹੁੰਚ ਕੇ ਕਰਦੇ ਆ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਫੋਨ ਦੀ ਬੈਟਰੀ ਹੈਗੀ ਘੱਟ ਤੇ ਅਸੀਂ ਕਰਾਂਗੇ ਵਲੋਗ ਜਾ ਕੇ ਐਂਡ। ਠੀਕ ਆ ਭਾਜੀ?
ਹਾਂਜੀ ਭਾਜੀ।
ਓਕੇ। ਇੱਧਰ ਮੋਟਰਸਾਈਕਲ ਰੋਕਣਾ ਪਿਆ, ਉੱਧਰ ਉਹਨਾਂ ਨੇ ਮੋਟਰਸਾਈਕਲ ਹੀ ਖਰਾਬ ਕਰ ਲਿਆ ਆ। ਉਹ ਦੋ ਜਣੇ ਹੁੰਦੇ ਹੁਣ ਤੁਰ ਕੇ, ਪਤਾ ਨਹੀਂ ਕੀ ਚੱਕਰ ਪਿਆ ਮੋਟਰਸਾਈਕਲ ਦਾ। ਇੱਧਰ ਆਪਾਂ ਮੋਟਰਸਾਈਕਲ ਕਿੱਟਾਂ ਵਗੈਰਾ ਇੱਧਰ ਲਗਾਈਆਂ ਤੇ ਆਪਣੇ ਦੋ ਕੁ ਬੰਦੇ ਉਹ ਘੁੰਮ ਰਹੇ ਆ ਤੇ ਯਾਰ ਹੁਣ ਇੱਥੇ ਇਹਨਾਂ ਦੀ ਵੇਟ ਕਰ ਰਹੇ, ਦੇਖਦੇ ਹੁਣ ਕੀ ਹੋਇਆ ਕੀ ਨਹੀਂ। ਤੇ ਬਾਕੀ ਪਹੁੰਚ ਕੇ ਕਰਾਂਗੇ ਹੁਣ ਬਾਬਾ ਬਕਾਲਾ, ਪਤਾ ਨਹੀਂ ਕੀ ਹੁਣ ਪ੍ਰੋਬਲਮ ਆਈ ਆ। ਟਾਈਮ ਹੋ ਗਿਆ 8 ਵਜੇ ਕਰੀਬ ਜੀ, ਤੇ ਯਾਰ ਬੇਲੀ ਬੈਠੇ ਸੀਗੇ ਥੋੜਾ ਚਾਹ ਪੀਣ। ਬ੍ਰੈਡ ਨਾਲ ਚਾਹ ਕਰਾਈ ਸੀ ਤੇ ਯਾਰ ਹੁਣ ਚੱਲੇ ਹੁਣ ਘਰ ਥੋੜੇ ਟਾਈਮ ਤੱਕ। ਤੇ ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਹਾਂ। ਜੇ ਵਧੀਆ ਲੱਗੇ ਤਾਂ ਕਰੋ ਲਾਈਕ, ਕਮੈਂਟ, ਸ਼ੇਅਰ ਤੇ ਬਾਏ। ਮਿਲਦੇ ਹਾਂ ਕਿਸੇ ਨਵੇਂ ਵਲੋਗ 'ਚ। ਬਾਏ ਬਾਏ, ਰੱਬ ਰਾਖਾ।